ਸ਼ਹੀਦ ਆਜ਼ਮ ਭਗਤ ਸਿੰਘ Sports and Cultural Club Rurka Kalan ਵੱਲੋਂ ਸਮੂਹ ਨਗਰ ਨਿਵਾਸੀਆਂ, ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਚਾਲੀਵਾਂ ਚਾਰ ਦਿਨ ਪੇਂਡੂ ਖੇਡ ਮੇਲਾ ਪੰਜ, ਛੇ, ਸੱਤ, ਅੱਠ ਫਰਵਰੀ ਦੋ ਹਜ਼ਾਰ ਛੱਬੀ ਨੂੰ ਰੁੜਕਾ ਕਲਾਂ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਮੇਲੇ ਸੰਬੰਧੀ ਕਲੱਬ ਦੀ ਮੀਟਿੰਗ ਦੇਸ਼ ਭਗਤ ਯਾਦਗਾਰ ਹਾਲ, ਰੁੜਕਾ ਕਲਾਂ ਵਿਖੇ ਹੋਈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਕਲੱਬ ਦੇ ਮੈਂਬਰਾਂ ਨੇ ਦੱਸਿਆ, ਇਸ ਵਾਰ ਖੇਡ ਮੇਲੇ ਵਿੱਚ ਕਬੱਡੀ ਤੇ ਫੁੱਟਬਾਲ ਤੋਂ ਇਲਾਵਾ ਬੈਲ ਗੱਡੀਆਂ ਦੀਆਂ ਦੌੜਾਂ, ਰੱਸਾਕੱਸੀ ਦੇ ਮੁਕਾਬਲੇ ਵੀ ਕਰਵਾਏ ਜਾ ਰਹੇ ਹਨ। ਇਸ ਵਾਰ ਦਾ ਫੁੱਟਬਾਲ ਟੂਰਨਾਮੈਂਟ ਸਵਰਗੀ ਡੀਐਸਪੀ ਸੁਲੱਖਣ ਸਿੰਘ ਨੂੰ ਸਮਰਪਿਤ ਹੋਵੇਗਾ ਅਤੇ ਦਰਸ਼ਕਾਂ ਲਈ ਦਿਲ ਖਿੱਚਵੇਂ ਇਨਾਮ ਕੱਢੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰੁੜਕਾ ਕਲਾਂ ਵਿੱਚ ਸ਼ਹੀਦ ਭਗਤ ਸਿੰਘ Sports and Cultural Club ਦੀ ਜੋ ਮੀਟਿੰਗ ਹੋਈ ਆ, ਉਹਦੇ ਵਿੱਚ ਜਿਹੜਾ ਸਾਲਾਨਾ ਜੋ ਟੂਰਨਾਮੈਂਟ ਪਿਛਲੇ ਚਾਲੀ ਸਾਲਾਂ ਤੋਂ ਚੱਲਿਆ, ਇਹ ਚਾਲੀਵਾਂ ਸਾਲਾਨਾ ਟੂਰਨਾਮੈਂਟ ਪਿੰਡ ਰੁੜਕਾ ਕਲਾਂ ਵਿਖੇ ਪੰਜ, ਛੇ, ਸੱਤ, ਅੱਠ ਫਰਵਰੀ ਦੋ ਹਜ਼ਾਰ ਛੱਬੀ ਨੂੰ ਜੋ ਕਿ ਹੋਣ ਜਾ ਰਿਹਾ, ਜਿਸ ਵਿੱਚ ਪੰਜ ਫਰਵਰੀ ਨੂੰ ਬੈਲ ਗੱਡੀਆਂ ਦੀਆਂ ਦੌੜਾਂ ਹੋਣਗੀਆਂ। ਉਸ ਤੋਂ ਬਾਅਦ ਛੇ ਤਰੀਕ ਨੂੰ ਪਚਵੰਜਾ ਕਿਲੋ ਕਬੱਡੀ ਦੀਆਂ ਸੋਲਾਂ ਟੀਮਾਂ ਤੇ ਸੱਤ ਤਰੀਕ ਨੂੰ ਕਬੱਡੀ ਆਲ ਓਪਨ ਤੇ ਅੱਠ ਤਰੀਕ ਨੂੰ ਚੁਣੀਆਂ ਹੋਈਆਂ ਅੱਠ ਜਿਹੜੀਆਂ ਕਲੱਬਾਂ ਦੇ ਮੈਚ ਕਬੱਡੀ ਦੇ ਹੋਣਗੇ। ਤੇ ਇਸ ਦੇ ਨਾਲ ਹੀ ਜਿਹੜੀ ਪੰਜ, ਛੇ, ਸੱਤ, ਅੱਠ ਤਰੀਕ ਨੂੰ ਜਿਹੜੇ ਚਾਲੀ ਪਲੱਸ ਫੁੱਟਬਾਲ ਦੇ ਟੂਰਨਾਮੈਂਟ ਵੀ ਚਾਰ ਟੀਮਾਂ ਦੇ ਹੋਣਗੇ ਤੇ ਨਾਲ ਹੀ ਅੱਠ ਕਲੱਬਾਂ ਦੇ ਵੀ ਮੈਚ ਹੋਣਗੇ ਆਲ ਓਪਨ ਦੇ, ਜੋ ਕਿ ਅ, ਮਰਹੂਮ ਸਰਦਾਰ ਡੀਐਸਪੀ ਸੁਲੱਖਣ ਸਿੰਘ ਜੀ ਨੂੰ ਸਮਰਪਿਤ ਹੋਣਗੇ ਫੁੱਟਬਾਲ ਦੇ ਸਾਰੇ ਟੂਰਨਾਮੈਂਟ। ਅ, ਸੋ ਸਾਰੇ ਦਰਸ਼ਕਾਂ ਨੂੰ ਮੈਂ ਬੇਨਤੀ ਕਰਦਾ ਆਪਣੇ ਤੇ ਆਪਣੀ ਸਾਡੀ ਪੂਰੀ ਸਮੁੱਚੀ ਟੀਮ ਵੱਲੋਂ, ਤੇ ਬਾਲ ਦੌੜਾਂ ਤੇ ਰੱਸਾਕਸ਼ੀ ਦੇ ਮੁਕਾਬਲੇ ਵੀ ਕਰਾਏ ਜਾਣਗੇ ਅੱਠ ਫਰਵਰੀ ਨੂੰ। ਇਹ ਸਾਰੀਆਂ ਗੇਮਾਂ ਦੇਖਣ ਨੂੰ ਪੂਰੇ ਨਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਦੇ ਵਿੱਚ ਪਹੁੰਚੋ ਤੇ ਉਹਦੀ ਰੌਣਕ ਨੂੰ ਵਧਾਓ। ਤੇ ਨਾਲ ਹੀ ਦਰਸ਼ਕਾਂ ਲਈ ਇੱਕ ਖੁਸ਼ਖਬਰੀ ਆ ਕਿ ਉਹਨਾਂ ਲਈ ਕੋਈ ਸਪੈਸ਼ਲ ਗਿਫਟ ਵੀ, ਇਨਾਮ ਵੀ ਰੱਖੇ ਜਾਣਗੇ, ਜੋ ਕਿ ਟੋਕਨ ਸਿਸਟਮ ਹੋਊਗਾ। ਜਿੱਦਾਂ ਹੀ ਦਰਸ਼ਕ ਆਉਣਗੇ, ਐਂਡ ਤੇ ਉਹਨਾਂ ਨੂੰ ਦਿਲ ਖਿੱਚਵੇਂ ਇਨਾਮ ਉਹ ਦਿੱਤੇ ਜਾਣਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ਹੀਦ ਭਗਤ ਸਿੰਘ ਕਲੱਬ ਦੀ ਮੀਟਿੰਗ ਹੋਈ ਸਾਡੀ ਟੂਰਨਾਮੈਂਟ ਦੇ ਬਾਬਤ। ਪੰਜ ਤਰੀਕ ਨੂੰ ਜੀ ਆਪਣੇ ਬੌਲਦਾਂ ਦੀਆਂ ਦੌੜਾਂ ਕਰਾਈਆਂ ਜਾਣਗੀਆਂ, ਠੀਕ ਹੈ ਜੀ, ਗੱਡੀਆਂ ਦੀਆਂ ਜਿਹੜੀਆਂ ਹੁੰਦੀਆਂ। ਛੇ ਨੂੰ ਆਪਣੇ ਪਚਵੰਜਾ ਕਿਲੋ ਦੇ ਮੈਚ ਤੇ ਸੱਤ ਸੱਤ ਨੂੰ ਆਪਣੇ ਓਪਨ ਦੀਆਂ ਟੀਮਾਂ ਖੇਡਣਗੀਆਂ ਜੀ, ਸੋਲਾਂ ਟੀਮਾਂ ਜਿਹੜੀਆਂ, ਤੇ ਪਚਵੰਜਾ ਕਿਲੋ ਦੀਆਂ ਵੀ ਸੋਲਾਂ ਟੀਮਾਂ ਐਂਟਰ ਹੋਣਗੀਆਂ। ਅੱਠ ਨੂੰ ਆਪਣੇ ਅ- ਕਲੱਬਾਂ ਦੇ ਮੈਚ ਹੋਣਗੇ ਅੱਠ ਟੀਮਾਂ ਦੇ, ਤੇ ਨਾਲ ਹੀ ਉਹਦੇ ਰੱਸਾਕਸ਼ੀ ਦੇ ਮੁਕਾਬਲੇ ਕੀਤੇ ਜਾਣਗੇ। ਸੋ ਸਾਰਿਆਂ ਦਰਸ਼ਕਾਂ ਨੂੰ ਆਪਾਂ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਸਾਡੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ ਜੀ।
ਚਾਲੀਵਾਂ ਜਿਹੜਾ ਇਹ ਸਾਡਾ ਸ਼ਹੀਦ ਭਗਤ ਸਿੰਘ ਕਲੱਬ ਦਾ ਚਾਲੀਵਾਂ ਟੂਰਨਾਮੈਂਟ ਹੋ ਰਿਹਾ ਹੈ, ਪਿੰਡ ਪ- ਪੇਂਡੂ ਖੇਡ ਮੇਲਾ ਜਿਹੜਾ ਜੀ। ਡੇਟਾਂ ਪੰਜ, ਛੇ, ਸੱਤ, ਅੱਠ ਫਰਵਰੀ ਜੀ ਵੀਹ ਸੌ ਛੱਬੀ।
ਫਰਵਰੀ।
ਸਾਰਿਆਂ ਨੂੰ ਫੇਰ ਅਪੀਲ ਕਰਦੇ ਹਾਂ ਦੁਬਾਰਾ, ਸਾਰੇ ਹੁੰਮ ਹੁਮਾ ਕੇ ਪਹੁੰਚੋ ਜੀ, ਸਾਡੇ ਮੇਲੇ ਨੂੰ ਵਧਾਓ ਜੀ।